ਸਲਮਾਨ ਖਾਨ ਨੇ ਜਿੱਤਿਆ ਪੰਜਾਬੀਆਂ ਦਾ ਦਿਲ। ਸਲਮਾਨ ਖਾਨ ਨੇ ਸ਼ਰੇਆਮ ਆਪਣੇ ਸ਼ੋਅ ਬਿੱਗ ਬੌਸ ਦੇ ਵਿੱਚ ਪੰਜਾਬ ਵਿੱਚ ਆਏ ਹੜ੍ਹ ਨੂੰ ਲੈ ਕੇ ਪਾਰਟੀਸਪੇਟਸ ਐਕਟਰ ਕਲਾਕਾਰਾਂ ਦੇ ਨਾਲ ਕੀਤਾ ਦੁੱਖ ਸਾਂਝਾ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਇਹਨਾਂ ਦਿਨਾਂ ਵਿੱਚ ਪੰਜਾਬ ਦੇ ਉਹ ਇਲਾਕੇ ਜਿਹੜੇ ਹੜ੍ਹ ਪ੍ਰਭਾਵਿਤ ਨੇ, ਉਹਨਾਂ ਇਲਾਕਿਆਂ ਦੀਆਂ ਖਬਰਾਂ ਪੂਰੇ ਦੇਸ਼ਾਂ ਦੇ ਵਿੱਚ ਚੱਲ ਰਹੀਆਂ ਨੇ ਔਰ ਕਿਸ ਤਰ੍ਹਾਂ ਉਹਨਾਂ ਦੀ ਮਦਦ ਜਿਹੜੀ ਹੈ ਬਾਲੀਵੁੱਡ, ਪਾਲੀਵੁੱਡ ਸਿੰਗਰਸ, ਪੰਜਾਬ ਦੀਆਂ ਧਾਰਮਿਕ ਸੰਸਥਾਵਾਂ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਪੰਜਾਬ ਦੇ ਦਰਦ ਨੂੰ ਮਹਿਸੂਸ ਕਰਨ ਵਾਲੀਆਂ ਸੰਸਥਾਵਾਂ ਔਰ ਜਿੱਥੋਂ ਤੱਕ ਹੋ ਸਕਦਾ ਹੈ ਸਰਕਾਰ ਦੇ ਵੱਲੋਂ ਵੀ ਪੰਜਾਬ ਦੇ ਲੋਕਾਂ ਦੇ ਹੜ੍ਹ ਕਾਰਨ ਹੋਏ ਨੁਕਸਾਨ ਔਰ ਜਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚੋਂ ਇਹਨਾਂ ਦਿਨਾਂ ਦੇ ਵਿੱਚ ਗੁਜ਼ਰ ਰਹੇ ਨੇ, ਉਹਨਾਂ ਹਾਲਾਤਾਂ ਦਾ ਮੁਕਾਬਲਾ ਕਰਨ ਲਈ ਸਾਰੇ ਇਕਜੁੱਟ ਨਜ਼ਰ ਆ ਰਹੇ ਨੇ ਔਰ ਵੱਡੇ ਵੱਡੇ ਐਲਾਨ ਕਰ ਰਹੇ ਨੇ। ਦੋਸਤੋ, ਸਲਮਾਨ ਖਾਨ ਦੇ ਐਲਾਨਨਾਮੇ ਨੇ ਵੀ ਪੰਜਾਬੀਆਂ ਦਾ ਦਿਲ ਜਿੱਤ ਲਿਆ, ਜਿੱਥੇ ਪੰਜਾਬੀ ਦੇ ਬਹੁਤ ਸਾਰੇ ਕਲਾਕਾਰਾਂ ਦੇ ਵੱਲੋਂ ਵੀ ਆਪਣੀ ਕੁਸ਼ਮਤਾ ਦੇ ਮੁਤਾਬਕ ਉਹਨਾਂ ਨੂੰ ਪੂਰਾ ਸਹਿਯੋਗ ਤੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ। ਪਰ ਸਲਮਾਨ ਖਾਨ ਦੀ ਕੀਤੀ ਅਨਾਉਂਸਮੈਂਟ ਨੇ ਪੰਜਾਬੀਆਂ ਦਾ ਦਿਲ ਜਿੱਤ ਲਿਆ। ਸਲਮਾਨ ਖਾਨ ਨੇ ਬਿੱਗ ਬੌਸ ਦੇ ਸ਼ੋਅ ਦੇ ਵਿੱਚ ਇਹ ਗੱਲ ਸਾਂਝੀ ਕਰਦਿਆਂ ਦੁੱਖ ਮਹਿਸੂਸ ਕੀਤਾ ਹੈ ਕਿ ਕਿਤੇ ਨਾ ਕਿਤੇ ਇਸ ਤਰ੍ਹਾਂ ਦੀ ਬਿਪਤਾ, ਕੁਦਰਤੀ ਆਫਤ ਕਿਸੇ ਪ੍ਰਦੇਸ਼ ਵਿੱਚ ਵੀ ਕਿਤੇ ਵੀ ਆ ਸਕਦੀ ਹੈ ਔਰ ਇਸ ਤਰ੍ਹਾਂ ਦੀ ਆਈ ਬਿਪਤਾ ਦਾ ਮੁਕਾਬਲਾ ਕਰਨ ਵਾਸਤੇ ਸਾਨੂੰ ਪੰਜਾਬੀਆਂ ਦੇ ਕੋਲੋਂ ਸਿੱਖ ਲੈਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਲੰਗਰ ਲਾਉਣ ਵਾਲੇ ਉਹ ਕਿਸਾਨ ਵੀਰ ਅੱਜ ਖੁਦ ਕਿਸ ਤਰ੍ਹਾਂ ਇਸ ਬਿਪਤਾ ਦੇ ਨਾਲ ਟੱਕਰ ਲੈ ਰਹੇ ਨੇ, ਇਹ ਰੋਜ਼ ਤੁਸੀਂ ਸੋਸ਼ਲ ਮੀਡੀਆ ਤੇ ਵੇਖਦੇ ਹੋ। ਸਲਮਾਨ ਖਾਨ ਦਾ ਜਿਹੜਾ ਕਿਸਾਨਾਂ ਔਰ ਮਜ਼ਦੂਰਾਂ ਦਾ ਇਹ ਜਿਹੜਾ ਦੁੱਖ ਸੀਗਾ, ਉਸ ਨੂੰ ਬਿਆਨ ਕਰਦਿਆਂ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਬਹੁਤ ਸਾਰੇ ਪਲ ਜਿਹੜੇ ਨੇ ਉਹ ਉਸ ਸ਼ੋਅ ਦੇ ਦੌਰਾਨ ਪੰਜਾਬ ਨੂੰ ਦਿੱਤੇ ਨੇ। ਔਰ ਖਾਸ ਕਰਕੇ ਜਦੋਂ ਹੋਰਾਂ ਨੂੰ ਅਨਾਜ ਵੰਡਣ ਵਾਲਾ ਪੰਜਾਬ ਅੱਜ ਖੁਦ ਕੁਦਰਤੀ ਆਫਤ ਵਿੱਚ ਘਿਰਿਆ ਹੈ, ਇਸ ਗੱਲ ਨੇ ਸੱਚਮੁੱਚ ਸੱਚਮੁੱਚ ਲੋਕਾਂ ਦੇ ਉੱਪਰ ਇੱਕ ਸਲਮਾਨ ਖਾਨ ਦੇ ਪ੍ਰਤੀ ਜੋ ਰਿਸਪੈਕਟ, ਜੋ ਸਤਿਕਾਰ ਹੈ, ਉਹ ਤਿੰਨ ਗੁਣਾ ਹੋਰ ਵਧਾ ਦਿੱਤਾ ਹੈ। ਸਾਡੇ ਲਈ ਅਨਾਜ ਉਗਾਉਣ ਵਾਲਿਆਂ ਕੋਲੋਂ ਅੱਜ ਅਨਾਜ ਮੁੱਕ ਗਿਆ ਹੈ। ਉਹਦਾ ਕਾਰਨ, ਗੱਲ ਦੇ ਵਿੱਚ ਥੋੜ੍ਹੀ ਜਿਹੀ ਡੂੰਘਾਈ ਹੈ ਕਿ ਅੱਜ ਉਹੀ ਕਿਸਾਨ ਜਿਹੜਾ ਕਿ ਅੰਨਦਾਤਾ ਖਿਤਾਬ ਦੇ ਨਾਲ ਪੂਰੀ ਦੁਨੀਆ 'ਚ ਵਿਚਰ ਰਿਹਾ ਹੈ, ਅੱਜ ਕਿਤੇ ਨਾ ਕਿਤੇ ਉਸ ਨੂੰ ਵੀ ਜਿਹੜੀਆਂ ਇਹ ਕੁਦਰਤੀ ਆਫਤਾਂ ਆਈਆਂ ਨੇ ਉਸ ਦਾ ਹਿੱਸਾ ਬਣ ਕੇ ਉਸ ਨੂੰ ਵੀ ਲਾਈਨ ਵਿੱਚ ਲੱਗ ਕੇ ਪ੍ਰਸ਼ਾਦੇ ਜਿਹੜੇ ਹੈ ਉਹ ਛਕਣੇ ਪੈ ਰਹੇ ਨੇ। ਕੋਈ ਵੀ ਲੰਗਰ ਖਾਣ ਲਈ ਆਉਂਦਾ ਹੈ ਤਾਂ ਕਦੇ ਵੀ ਉਹਨਾਂ ਨੂੰ ਲੰਗਰਾਂ ਦੇ ਵਿੱਚੋਂ ਖਾਲੀ ਪੇਟ ਨਹੀਂ ਮੁੜਨ ਦਿੰਦੇ ਪੰਜਾਬ ਦੇ ਲੋਕ।
ਅੱਜ ਪੰਜਾਬ ਦੀ ਤਰਾਸਦੀ ਇਹ ਹੈ ਕਿ ਪੰਜਾਬ ਦੇ ਵਿੱਚ ਕੋਈ ਕਿੰਨਾ ਪੈਕੇਜ ਦੇ ਰਿਹਾ ਹੈ, ਕੋਈ ਕਿੰਨਾ ਪੈਕੇਜ ਦੇ ਰਿਹਾ ਹੈ, ਪਰ ਸਵਾਲ ਇੱਥੇ ਇਹ ਹੈ ਕਿ ਉਹਨਾਂ ਪੈਕੇਜਾਂ ਦੇ ਵਿੱਚੋਂ ਕਿਸਾਨਾਂ, ਮਜ਼ਦੂਰਾਂ ਨੂੰ ਵੀ ਕੁਝ ਮਿਲੇਗਾ? ਉਹਨਾਂ ਐਲਾਨਨਾਮਿਆਂ ਦਾ ਕੀ ਅਸਰ ਅਸਲ ਵਿੱਚ ਜੋ ਪੀੜਤ ਲੋਕ ਨੇ ਉਹਨਾਂ ਨੂੰ ਮਿਲੇਗਾ, ਜਾਂ ਉਹ ਲੋਕ ਹੀ ਇਸ ਦਾ ਫਾਇਦਾ ਲੈ ਜਾਣਗੇ ਜੋ ਸਰਕਾਰਾਂ ਦੇ ਚਹੇਤੇ ਨੇ? ਸਲਮਾਨ ਖਾਨ ਜੀ, ਤੁਹਾਡੀ ਇਸ ਕਹਿ ਸਕਦੇ ਹਾਂ ਕਿ ਪੋਸਟ ਨੇ, ਤੁਹਾਡੇ ਇਸ ਬਿਆਨ ਨੇ ਪੂਰੇ ਪੰਜਾਬ ਦੇ ਵਿੱਚ ਤੁਹਾਡਾ ਜਿਹੜਾ ਅਕਸ ਹੈ, ਤੁਹਾਡੀ ਜਿਹੜੀ ਰਿਸਪੈਕਟ ਹੈ, ਸਤਿਕਾਰ ਹੈ, ਉਹ 10 ਗੁਣਾ ਹੋਰ ਵਧਾ ਦਿੱਤਾ ਹੈ। ਦੋਸਤੋ, ਪੰਜਾਬ ਦੇ ਉੱਪਰ ਅੱਜ ਤੋਂ ਨਹੀਂ ਹੈ, ਸਦੀਆਂ ਤੋਂ, ਇਤਿਹਾਸ ਪੜ੍ਹ ਕੇ ਦੇਖ ਲਓ, ਕਦੇ ਅਬਦਾਲੀ ਦੇ ਹਮਲੇ ਆ ਗਏ, ਕਦੇ ਅੰਗਰੇਜ਼ਾਂ ਨੇ ਲੁੱਟਿਆ, ਲੇਕਿਨ ਪੰਜਾਬ ਦੇ ਵਾਸੀ ਜਿਹੜੇ ਨੇ ਉਹ ਆਪਣੇ ਦ੍ਰਿੜ ਇਰਾਦੇ ਕਰਕੇ ਕੁਦਰਤੀ ਆਫਤ ਦਾ ਔਰ ਸਰਕਾਰਾਂ ਦੀਆਂ ਜਾਂ ਮੌਕੇ ਦੀਆਂ ਹਕੂਮਤਾਂ ਦਾ ਜੋ ਮਤਲਬ ਕਹਿ ਸਕਦੇ ਕਿ ਤਾਨਾਸ਼ਾਹੀ ਰਵੱਈਆ ਹੈ, ਉਸ ਦਾ ਮੁਕਾਬਲਾ ਸਦਾ ਕਰਦੀਆਂ ਆਈਆਂ ਨੇ। ਅੱਜ ਪੰਜਾਬ ਦੇ ਵਿੱਚ ਬਿਪਤਾ ਹੈ ਤਾਂ ਲੋਕ ਸਾਰੇ ਇਕਜੁੱਟ ਨੇ। ਸਲਮਾਨ ਜੀ, ਤੁਹਾਡੀ ਇਸ ਪੋਸਟ ਨੂੰ POSU-NAMA ਚੈਨਲ ਸੈਲੂਟ ਕਰਦਾ ਹੈ ਔਰ ਭਵਿੱਖ ਦੇ ਵਿੱਚ ਤੁਸੀਂ ਇਸੇ ਤਰ੍ਹਾਂ ਹੀ ਪੰਜਾਬ ਦੇ ਨਾਲ ਖੜੇ ਰਹੋ, ਬਹੁਤ ਚੰਗਾ ਲੱਗੇਗਾ। ਜੁੜੇ ਰਹੋ POSU-NAMA ਚੈਨਲ ਦੇ ਨਾਲ।